ਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਰਦਾਨਿਆ ਕਹਿੰਦੇ ਓ ਬੇਖ ਸਾਹਮਣੇ ਉਹ ਦੀਵਾ ਬਲਦਾ ਪਿਆ ਨਾ ਇੱਕ ਛਪਰੀ ਦੇ ਵਿੱਚ ਕਹਿੰਦੇ ਅੱਜ ਰਾਤ ਆਪਾਂ ਇੱਥੇ ਕੱਟਣੀ ਹੈ ਮਰਦਾਨਾ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਨੇੜੇ ਟੇੜੇ ਕੋਈ ਨਗਰ ਕੋਈ ਪਿੰਡ ਨਹੀਂ ਆਪਾਂ ਪਿੰਡ ਦੇ ਵਿੱਚ ਰਾਤ ਕੱਟ ਲੈਨੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆਂ ਨਹੀਂ ਆਪਾਂ ਜੇ ਸਕਾਰਜ ਵਾਸਤੇ ਜਿਹੜੇ ਕੰਮ ਵਾਸਤੇ ਆਏ ਆਂ ਜਿਸ ਕਾਰਜ ਵਾਸਤੇ ਵਾਹਿਗੁਰੂ ਨੇ ਪਰਮੇਸ਼ਰ ਨੇ ਡਿਊਟੀ ਲਾਈ ਆ ਨਾ ਆਪਣੀ ਆਪਾਂ ਉਹ ਕੰਮ ਕਰਨਾ ਹੈ ਗੁਰਮੁਖੋ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਏਸ ਦੀ ਕੁਟਿਆ ਦੇ ਕੋਲ ਜਾਂਦੇ ਨੇ ਛਪਰੀ ਦੇ ਕੋਲ ਜਾਂਦੇ ਨੇ ਤੇ ਮਰਦਾਨੇ ਨੂੰ ਗੁਰੂ ਨਾਨਕ ਦੇਵ ਮਰ ਕਹਿੰਦੇ ਮਰਦਾਨੇ ਆ ਅੰਦਰ ਵੇਖ ਕੋਈ ਹੈ ਇਹਦੇ ਜਦੋਂ ਮਰਦਾਨਾ ਜਾ ਕੇ ਵੇਖਦਾ ਹੈ ਤੇ ਮਰਦਾਨਾ ਉਹਨੇ ਪੈਰੀ ਵਾਪਸ ਮੁੜ ਆਉਂਦਾ ਹੈ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਆਪਾਂ ਇਸ ਛਪਰੀ ਦੇ ਵਿੱਚ ਰਾਤ ਕਿਦਾਂ ਕੱਟਾਂਗੇ ਕਹਿੰਦੇ ਕਿਉਂ ਕਹਿੰਦੇ ਇਸ ਕੁਟੀਆ ਦੇ ਵਿੱਚ ਤੇ ਇੱਕ ਕੁਸ਼ਟ ਰੋਗੀ ਪਿਆ ਹੈ ਜਿਹਦੇ ਕੋਲ ਖੜਿਆ ਨਹੀਂ ਜਾਂਦਾ ਜਿਹਦੇ ਸਰਵੀਰ ਸਰੀਰ ਦੇ ਵਿੱਚੋਂ ਇੰਨੀ ਬਦਬੋਹ ਗੰਦੀ ਮਾਰਦੀ ਹੈ ਤੁਸੀਂ ਰਾਤ ਕੱਟਣ ਦੀ ਗੱਲ ਕਰਦੇ ਹੋ ਗੁਰੂ ਨਾਨਕ ਦੇ ਮਹਾਰਾਜ ਨੇ ਮਰਦਾਨਾ ਕਹਿੰਦਾ ਸਤਿਗੁਰੂ ਸਰੀਰ ਉਹਦਾ ਗਲਿਆ ਪਿਆ ਸਰੀਰ ਦੇ ਵਿੱਚੋਂ ਇੰਨੀ ਗੰਦੀ ਬਦਬੋਹ ਮਾਰਦੀ ਹੈ ਉਹ ਆਪਣੇ ਮੂੰਹ ਦੇ ਨਾਲ ਕਹਿ ਰਿਹਾ ਵੀ ਮੇਥੋਂ ਦੂਰ ਹੋ ਜਾਓ ਗੁਰਮੁਖ ਇਹ ਦੇ ਘਰਦਿਆਂ ਨੇ ਇਹ ਦੇ ਪਰਿਵਾਰ ਨੇ ਇਹਨੂੰ ਇਸੇ ਕਰਕੇ ਦੂਰ ਕਰ ਦਿੱਤਾ ਸੀ ਕਿਉਂਕਿ ਇਹ ਦੇ ਸਰੀਰ ਤੇ ਕੋੜ ਚੱਲ ਗਿਆ। ਇਹ ਦਾ ਸਰੀਰ ਇੰਨਾ ਰੁਗੀ ਹੋ ਗਿਆ। ਕਿਉਂਕਿ ਘਰ ਚ ਰੱਖਿਆ ਨਹੀਂ ਦੁਖੀ ਬੰਦੇ ਨੂੰ ਕਿਹੜਾ ਰੱਖਦਾ ਹੈ? ਰੋਗੀ ਬੰਦੇ ਨੂੰ ਕਿਹੜਾ ਘਰ ਚ ਰੱਖਦਾ ਹੈ? ਇਹ ਦੀ ਸ਼ਪਰੀ ਇਸੇ ਕਰਕੇ ਖੇਤ ਦੇ ਵਿੱਚ ਪਾ ਦਿੱਤੀ ਸੀ। ਕਿਉਂਕਿ ਇਹ ਰੋਜ਼ ਬਿਲਕੁਲ ਦੀ ਰਹਿੰਦਾ ਸੀਗਾ ਰੋਜ਼ ਇਹਨੇ ਹਾਇ ਬੂ ਦੀਆਂ ਆਵਾਜ਼ਾਂ ਦੇਣੀਆਂ ਵੀ ਕੋਈ ਮੇਰੀ ਪੁਕਾਰ ਸੁਣ ਲੇ ਕੋਈ ਮੇਰੇ ਦੁੱਖ ਨੂੰ ਦੂਰ ਕਰ ਦੇਵੇ ਜੀਓ ਤਪਤ ਹੈ ਬਾਰੋ ਵਾਰ ਤਪ ਤਪ ਖਪੇ ਬਹੁਤ ਬੇਕਾਰ ਜੈ ਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ ਪੱਕਾ ਰੋਗੀ ਤੇ ਸਮਝਦੇ ਹੋ ਨਾ ਜਿਹਦਾ ਰੋਗ ਪੱਕ ਗਿਆ ਹੋਵੇ ਜਿਹਦੇ ਰੋਗ ਦਾ ਕੋਈ ਇਲਾਜ ਨਾ ਹੋਵੇ ਰੋਗ ਵਧ ਗਿਆ ਹੋਵੇ ਬਿਮਾਰੀ ਵਧ ਗਈ ਹੋਵੇ ਇਹਦਾ ਰੋਗ ਇੰਨਾ ਵਧ ਗਿਆ ਇਹਦੀ ਛੱਪਰੀ ਜਿਹੜੀ ਪਿੰਡ ਤੋਂ ਬਾਹਰ ਪਾ ਦਿੱਤੀ ਖੇਤਾਂ ਦੇ ਵਿੱਚ ਪਾ ਦਿੱਤੀ ਇਹਦੇ ਘਰਦਿਆਂ ਨੇ ਤੇ ਇਹਨੂੰ ਦੋ ਫੁਲਕੇ ਦੇਣ ਦੂਰੋ ਫੜਾ ਦੇਣੇ ਦੂਰੋ ਫੜਾ ਕੇ ਫੁਲਕੇ ਮੂੰਹ ਤੇ ਕੱਪੜਾ ਧਰ ਕੇ ਵਾਪਸ ਮੁੜਿਆ ਪਰ ਧੰਮੇਰੇ ਗੁਰੂ ਨਾਨਕ ਦੇ ਮਹਾਰਾਜ ਗਏ ਇਹਦੇ ਕੋਲ ਮਰਦਾਨਾ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਗਲਿਆ ਪਿਆ ਹੈ ਸਰੀਰ ਦੇ ਵਿੱਚੋਂ ਇੰਨੀ ਬਦਬੋ ਗੰਦੀ ਮਾਰਦੀ ਹੈ ਤੁਸੀਂ ਕਹਿੰਦੇ ਹੋ ਰਾਤ ਕੱਟਣੀ ਹੈ ਇਹਦੇ ਕੋਲ ਖੜਨ ਨੂੰ ਤਾਂ ਜੀ ਨਹੀਂ ਕਰਦਾ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ ਨਹੀਂ ਆਪਾਂ ਇਹਦੀ ਮਦਦ ਕਰਾਂਗੇ ਜਿੱਥੇ ਦੁਨੀਆ ਲੱਕ ਵੱਟ ਜੇ ਨਾ ਪਿਆਰਿਓ ਜਿੱਥੇ ਦੁਨੀਆ ਨੱਕ ਵੱਟ ਜੇ ਜਿੱਥੇ ਆਪਣੇ ਜੰਮੇ ਪਾਸਾ ਵੱਟ ਜਾਣ ਉੱਥੇ ਜੇਕਰ ਬੰਦਾ ਰੱਬ ਨੂੰ ਧਿਆ ਲਵੇ ਪਰਮੇਸ਼ਰ ਨੂੰ ਧਿਆ ਲਵੇ ਤਾਂ ਪ੍ਰਮਾਤਮਾ ਪਾਸਾ ਨਹੀਂ ਵੱਟਦਾ ਜਿਹੜਾ ਆਜਾ ਮੱਲ ਸੀ ਨਾ ਆਜਾ ਮੱਲ ਬ੍ਰਹਮਣ ਸੀਗਾ ਚਾਰ ਵੇਦ ਸੇ ਸ਼ਸਤਰ 18 ਪ੍ਰਾਣਾ ਦਾ ਗਿਆਤਾ 27 ਸਮਰਤਿਆਂ ਦਾ ਗਿਆਤਾ ਵੇਦਾਂ ਦਾ ਗਿਆਤਾ ਵੇਸ਼ਵਾ ਦੇ ਨਾਲ ਵਿਆਹ ਕਰਾ ਲੈਂਦਾ ਹੈ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਆਖਰਕਾਰ ਨਾਰਾਇਣ ਨਾਰਾਇਣ ਸਿਮਰਦਾ ਹੈ ਪਰਮਾਤਮਾ ਨੂੰ ਯਾਦ ਕਰਦਾ ਹੈ ਇਹਦੀ ਕਲਿਆਣ ਹੋ ਜਾਂਦੀ ਹੈ ਮੁਕਤੀ ਹੋ ਜਾਂਦੀ ਹੈ ਹੁਣ ਇਹਦੀ ਜਿਹੜੀ ਹਾਲਤ ਹੈ ਇਦਾਂ ਦੀ ਹੀ ਹੈ ਪਿੰਡਦਿਆਂ ਨੇ ਬਾਹਰ ਕੱਢਿਆ ਵਾ ਘਰਦਿਆਂ ਨੇ ਬਾਹਰ ਘੜ ਦਿੱਤਾ ਛਪਰੀ ਪਾਈ ਹੋਈ ਹੈ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ ਮਰਦਾਨਿਆਂ ਇੰਉਂ ਨਾ ਕਰ ਆਪਾਂ ਇਹਦਾ ਇਲਾਜ ਕਰਨਾ ਹੈ ਕਿਉਂਕਿ ਮੇਰਾ ਵੈਦ ਗੁਰੂ ਗੋਬਿੰਦਾਂ ਉਹ ਵੈਦ ਹੈ ਵਿੱਚ ਕਰਤਾ ਪੁਰਖ ਖਲੋਆ ਬਾਲ ਨ ਬਿੰਗਾ ਹੋਆ ਜਦੋਂ ਵਿੱਚ ਆ ਕੇ ਖੜ ਜਾਵੇ ਕਰਤਾ ਪੁਰਖ ਫਿਰ ਸੱਚੀ ਉਹ ਬਾਲ ਨਿਵੰਗਾ ਹੋਣ ਦਿੰਦਾ ਉਹ ਤੁਹਾਨੂੰ ਤੱਤੀ ਬਾ ਨਹੀਂ ਲੱਗਣ ਦਿੰਦਾ ਤਾਤੀ ਬਾਓ ਨਾ ਲੱਗਈ ਪਾਰ ਬ੍ਰਹਮ ਸਰਨਾਈ ਉਹ ਵੀ ਤੱਤੀਆਂ ਹਵਾਵਾਂ ਤੋਂ ਵੀ ਬਚਾ ਲੈਂਦਾ ਜਿਸ ਦਾ ਸਾਹਿਬ ਡਾਡਾ ਹੋਏ ਤਿਸ ਨੂੰ ਮਾਰ ਨਾ ਸਕੈ ਉਹਨੂੰ ਕੋਈ ਮਾਰ ਨਹੀਂ ਸਕਦਾ ਪਰ ਛੱਟਿਆ ਤੇ ਇਹ ਦੂਰ ਇਸੇ ਕਰਕੇ ਜਿਸ ਨੇ ਵੀ ਆਪੇ ਮਿਲਕ ਕੇ ਮਰ ਜਾਏਗਾ ਵੀ ਕਿਹੜਾ ਸੰਭਾਲੇਗਾ ਇਹਨੂੰ ਕਿਹੜੀ ਕਿਹੜਾ ਇਹਦੀ ਸੇਵਾ ਕਰੇਗਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨੀਆਂ ਨਹੀਂ ਦੁਨੀਆਂ ਦੇ ਵਿੱਚ ਇਹਦਾ ਕੋਈ ਨਹੀਂ ਹੋਏਗਾ ਦੁਨੀਆਂ ਦੇ ਵਿੱਚ ਇਹਦੀ ਸੇਵਾ ਕਰਨ ਵਾਲਾ ਇਹਨੂੰ ਸੰਭਾਲਣ ਵਾਲਾ ਕੋਈ ਨਹੀਂ ਹੋਏਗਾ ਇਹ ਬਹੁਤ ਲੰਬੇ ਸਮੇਂ ਤੋਂ ਬਿਲਕਦਾ ਹੈ ਪਾਪੀ ਕਰਮ ਕਮਾਉ ਬੁਦੇ ਕਰਦੇ ਹਾਏ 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 ਦੀਆਂ ਦੁਹਾਈਆਂ ਪਾ ਰਿਹਾ ਹੈ ਇਹ ਰੋਜ਼ ਯਾਦ ਕਰਦਾ ਪਿਆ ਆਪਾਂ ਇਹਦੇ ਕੋਲੇ ਆਏ ਆ ਤੇ ਆਪਾਂ ਇਹਨੂੰ ਇਦਾਂ ਬਿਲਕਦੇ ਨੂੰ ਥੋੜੀ ਸੱਡ ਕੇ ਚੱਲਿਆ ਜਾਣਾ ਹੈ ਨਹੀਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਪੋਸ਼ਟ ਰੋਗੀ ਆ ਜੀ ਜਿਹੜਾ ਇਹਦੀ ਛਪਰੀ ਚ ਬਡੇ ਮੇਰੇ ਗੁਰੂ ਨਾਨਕ ਦੇ ਮਹਾਰਾਜ ਮਰਦਾਨੇ ਨੂੰ ਕਹਿੰਦੇ ਮਰਦਾਨੀਆਂ ਰਵਾਬ ਛੇੜ ਰਵਾਬ ਛੇੜੀ ਮਰਦਾਨੇ ਨੇ ਕਹਿੰਦੇ ਸ਼ਬਦ ਘਾਤੂ ਬਣੀ ਦਾ ਭਾਈ ਮਰਦਾਨੇ ਨੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਥੋੜਾ ਜਿਹਾ ਪਾਣੀ ਉਬਾਲਿਆ ਤੇ ਗੁਰਮੁਖੋ ਕੋਸਾ ਜਾਂ ਪਾਣੀ ਕਰਕੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਆਪਣੇ ਕੋਲੋਂ ਦਵਾਈ ਕੱਢੀ ਐ ਤੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਇਹਦੇ ਜ਼ਖਮਾ ਨੂੰ ਸਾਫ਼ ਕੀਤਾ ਇਹਦੇ ਮੱਲਮ ਪੱਟੀ ਕੀਤੀ ਮੇਰੇ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਤੇ ਇਹਦੇ ਇਹਨੂੰ ਕੁਝ ਆਰਾਮ ਮਿਲੇ ਆ ਕਿਉਂਕਿ ਦੋ ਚੀਜ਼ਾਂ ਹੋ ਗਈਆਂ ਨਾ ਇੱਥੇ ਇੱਕ ਤੇ ਪਰਮੇਸ਼ਰ ਦਾ ਨਾਮ ਆਤਮਿਕ ਖੁਰਾਕ ਮਿਲ ਗਈ। ਸ਼ਬਦ ਕੀਰਤਨ ਹੋ ਰਿਹਾ ਨਾਲ। ਇਹਦਾ ਮਨੋਵਲ ਸੀ ਜਿਹੜਾ ਬਾਣੀ ਦੇ ਨਾਲ ਉੱਚਾ ਚੁੱਕਿਆ। ਪਿੱਤੂ ਠੀਕ ਹੋ ਜਾਏਗਾ ਐਸੀ ਕੋਈ ਗੱਲ ਨਹੀਂ ਹੈ। ਕਿਉਂਕਿ ਲੋਕਾਂ ਨੇ ਤੇ ਇਸੇ ਕਰਕੇ ਬਾਹਰ ਕੱਢ ਦਿੱਤਾ ਸੀ ਵੀ ਇਹ ਨਹੀਂ ਠੀਕ ਹੋ ਸਕਦਾ ਤਾਂ ਮਰ ਕੇ ਖੜਾ ਸੁੱਟੇਗਾ। ਇਹਦਾ ਮਨੋਵਲ ਜਿਹੜਾ ਡਾਊਨ ਹੋ ਚੁੱਕਿਆ ਸੀ, ਕਮਜ਼ੋਰ ਹੋ ਚੁੱਕਿਆ ਸੀ। ਤੇ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਇਹਦੀ ਛਪਰੀ ਜੀ ਰਹਿੰਦੇ ਨੇ ਮਰਦਾਨਾ ਸ਼ਬਦ ਕੀਰਤਨ ਕਰਦਾ ਹੈ ਤੇ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਇਹਦਾ ਇਲਾਜ ਕਰ ਦਿੰਦਾ ਹੈ ਗੁਰਮੁਖੋ ਅੱਜ ਕੁਝ ਹੋਰ ਕੱਲ ਕੁਝ ਹੋਰ ਦਿਨ ਬਦਿਨ ਫਰਕ ਪੈਂਦਾ ਰਿਹਾ ਸਰੀਰ ਦਾ ਹੌਲੀ ਹੌਲੀ ਇਹਦਾ ਸਰੀਰ ਨੌ ਵਰ ਨੌ ਹੋ ਗਿਆ ਇਹਦੇ ਜਿਹੜਾ ਤੰਤੇ ਕੋੜ ਸੀ ਨਾ ਗੁਰਮਖੋ ਜਿਹੜਾ ਬਿਮਾਰੀ ਦੇ ਨਾਲ ਘੇਰਿਆ ਕਿਰਿਆਵਾ ਸੀਗਾ ਉਹ ਸਾਰੀ ਬਿਮਾਰੀ ਹੈ ਜਿਹੜੀ ਕੱਟੀ ਗਈ ਕੱਟੀ ਵੀ ਕਿਉਂ ਨਾ ਜਾਵੇ ਕਿਉਂਕਿ ਗੁਰੂ ਨਾਨਕ ਦੇ ਮਹਾਰਾਜ ਸੱਚੇ ਪਤਸ਼ਾ ਆਪ ਖੁਦ ਇਹਦਾ ਦੁੱਖ ਕੱਟਣ ਵਾਸਤੇ ਇਹਨੂੰ ਠੀਕ ਕਰਨ ਵਾਸਤੇ ਇਹਦੀ ਛਪਰੀ ਦੇ ਵਿੱਚ ਆਏ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਖਲੋ ਗਿਆ ਸਤਿਗੁਰੂ ਤੁਸੀਂ ਮੇਰੇ ਤੇ ਇੰਨਾ ਕਿਰਪਾ ਕੀਤੀ ਇੰਨੀ ਮਿਹਰ ਕੀਤੀ ਤਰਸ ਪਿਆ ਮਿਹਰਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਨਾਨਕ ਨਾਮ ਮਿਲੇ ਤਾਂ ਜੀਵਾ ਹੁਣ ਮੇਰੀ ਬਿਰਤੀ ਆ ਨਾ ਜਿਹੜੀ ਉਹ ਇਦਾਂ ਦੀ ਬਣ ਗਈ ਆ ਜਿਹੜਾ ਤੁਸੀਂ ਮੈਨੂੰ ਸ਼ਬਦ ਕੀਰਤਨ ਸੁਣਾਇਆ ਹੈ ਰੱਬ ਦਾ ਨਾਮ ਪਰਮੇਸ਼ਰ ਦੇ ਨਾਮ ਨੂੰ ਜੇ ਜਪਦਾ ਹਾ ਤਾਮ ਜਿਉਂਦਾ ਹਾਂ ਜੇ ਰੱਬ ਦਾ ਨਾਮ ਵਿਸਰਦਾ ਨਾ ਤਾਂ ਮੇਰੀ ਮੌਤ ਹੋ ਜਾਂਦੀ ਹੈ ਆਖੋ ਸਤਨਾਮ ਮੈਂ ਮਰਿਆ ਜਾਂ ਸਮਝਦਾ ਹਾਂ ਆਪਣੇ ਆਪ ਨੂੰ ਮੈਂ ਸਮਝਦਾ ਕਿ ਮੈਂ ਮਰਿਆ ਹੋਇਆ ਹਾਂ ਕਿਉਂਕਿ ਉਹ ਸਾਰੇ ਰੋਗਾਂ ਦਾ ਇਲਾਜ ਕਰਨ ਜਾਣਦਾ ਹੈ ਵਾਹਿਦ ਹੈ ਤੇ ਧੰਨ ਮੇਰੇ ਗੁਰੂ ਨਾਨਕ ਦੇ ਮਹਾਰਾਜ ਤੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ ਮੇਰਾ ਵਾਹਿਦ ਗੁਰੂ ਗੋਬਿੰਦਾ ਹਰ ਹਰ ਨਾਮ ਅਬ ਖੁਦ ਮੁਖ ਦੇਵੈ ਕਟੈ ਜਮ ਕੀ ਉਹ ਪਿਆਰਿਓ ਕੱਲੇ ਇਹਦੇ ਸਰੀਰ ਦੇ ਰੋਗ ਨੂੰ ਨਹੀਂ ਕਟਿਆ ਇਹਦੇ ਜਨਮ ਮਰਨ ਦਾ ਜਿਹੜਾ ਦੁੱਖ ਸੀ ਕੋੜ ਸੀ ਮੇਰੇ ਗੁਰੂ ਨਾਨਕ ਦੇ ਮਹਾਰਾਜ ਨੇ ਉਹ ਵੀ ਕੱਟ ਦੁੱਤਾ ਏ ਆਖੋ ਸਤਨਾਮ ਜਨਮ ਮਰਨ ਹੀ ਖਤਮ ਕਰ ਦੁੱਤਾ ਤਨ ਮੇਰੇ ਗੁਰੂ ਨਾਨਕ ਦੇ ਮਹਾਰਾ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਜਿਹੜੇ ਲੋਕੀ ਨਾ ਮੂੰਹ ਤੇ ਕੱਪੜਾ ਧਰ ਕੇ ਗੱਲ ਕਰਦੇ ਸਨ ਜਿੱਧਰੋਂ ਹਵਾ ਆਉਂਦੀ ਸੀ ਇਹਦੀ ਛਪਰੀ ਵੱਲ ਤੇ ਗੁਰਮੁਖ ਪਿਆਰਿਓ ਲੋਕੀ ਪਿੱਠ ਕਰ ਲੈਂਦੇ ਸਨ ਵੀ ਇੰਨੀ ਬਦਬੋ ਤੇ ਇਹ ਗੁਰੂ ਨਾਨਕ ਦੇ ਮਹਾਰਾਜ ਦੀ ਬਾਣੀ ਸੁਣ ਕੇ ਗੁਰੂ ਨਾਨਕ ਦੇ ਮਹਾਰਾਜ ਜੀ ਦਾ ਕੀਰਤਨ ਸੁਣ ਕੇ ਇਹਦਾ ਕੋਡ ਠੀਕ ਹੋਇਆ ਤੇ ਗੁਰਮਖੋ ਫਿਰ ਉਹੀ ਲੋਕ ਜਿਹੜੇ ਪਾਸਾ ਵੜਦੇ ਸਨ ਜਿਹੜੇ ਥੋ-ਥੋ ਕਰਦੇ ਸਨ ਉਹੀ ਲੋਕ ਇਹਦੇ ਚਰਨ ਪ੍ਰਸ਼ਨ ਵਾਸਤੇ ਆਏ ਉਹੀ ਲੋਕ ਗੁਰਮਖੋ ਪਿਆਰਿਓ ਜੈ ਜੈਕਾਰਾਂ ਕਰਦੇ ਨੇ ਉਹੀ ਲੋਕ ਧੰਨ ਮੇਰੇ ਗੁਰੂ ਨਾਨਕ ਦੇ ਮਹਾਰਾਜ ਦੀ ਸਿਫਤ ਕਰਦੇ ਜਿਹੜੇ ਮਰਦਾਨੇ ਨੂੰ ਕਹਿੰਦੇ ਸੀ ਮਰਦਾਨਿਆਂ ਤੋ ਤੇ ਹਿੰਦੂ ਦੇ ਨਾਲ ਤੁਰਿਆ ਫਿਰਦਾ। ਪੂ ਮੁਸਲਮਾਨ ਹੁੱਕ ਇੱਕ ਕਾਫਰ ਦੇ ਨਾਲ ਤੁਰਿਆ ਫਿਰਦਾ। ਜਿਹੜੇ ਮਰਦਾਨੇ ਨੂੰ ਰਹਿਣ ਵਾਸਤੇ ਜਗਾ ਨਹੀਂ ਦਿੰਦੇ ਸਨ। ਘਰ ਚ ਵੜਨ ਨਹੀਂ ਦਿੰਦੇ ਸਨ। ਤੇ ਗੁਰਮੁਖ ਪਿਆਰਿਓ ਉਹ ਲੋਕੀ ਤਨ ਮੇਰੇ ਗੁਰੂ ਨਾਨਕ ਦੇ ਮਹਾਰਾਜ ਨੂੰ ਆਕੇ ਨਮਸਕਾਰਾਂ ਕਰਦੇ ਨੇ। ਕਿਉਂ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਐਸਾ ਰੋਗ ਕਟਿਆ। ਐਸੀ ਇਹਦੀ ਬਿਮਾਰੀ ਕੱਟੀ। ਇਦਾ ਸਰੀਰ ਕੰਚਨ ਵਰਗਾ ਸਤਿ ਸਿਹੁਣੇ ਵਰਗਾ ਹੋ ਗਿਆ ਹੈ